ਅੱਜ ਵਿਸ਼ੇਸ਼ ਤੌਰ ਤੇ ਲੁਧਿਆਣੇ ਜਿਹੜੀ ਸਮੁੱਚੀ ਸਾਡੇ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਲੀਡਰਸ਼ਿਪ, ਕੋਰ ਕਮੇਟੀ ਮੈਂਬਰ ਸਾਹਿਬਾਨ ਔਰ ਸਾਰੀ ਸਾਡੀ ਜਿਹੜੀ ਲੀਡਰਸ਼ਿਪ ਆ ਦਰਜਾ ਬਾ ਦਰਜਾ, ਜਿਹੜੀ ਸਾਡੀ ਜਿਮਨੀ ਚੋਣ ਸੀਗੀ ਤਰਨਤਾਰਨ ਸਾਹਿਬ ਦੀ, ਉਹਦੇ 'ਚ ਗਹਿਣ ਜਾਂਚ ਪੜਤਾਲ ਕੀਤੀ ਗਈ ਹੈ ਵੀ ਕਿੱਥੇ ਉਣਤਾਈਆਂ ਰਹੀਆਂ, ਕਿਹੜੀਆਂ ਕਮੀਆਂ ਰਹੀਆਂ, ਕਿਵੇਂ ਇਹਨਾਂ ਨੂੰ ਦੂਰ ਕੀਤਾ ਜਾ ਸਕਦਾ। ਸੋ ਅੱਜ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਸਮੁੱਚੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਉਹ ਇਹਦੇ ਬਾਰੇ ਵਿਚਾਰ ਵਟਾਂਦਰਾ
ਕੀ ਰਣਨੀਤੀ ਰਹੀ ਅਗਲੇ ਆਉਂਦੇ ਦਿਨਾਂ 'ਚ ਪਾਰਟੀ ਦੀ ਹੁਣ?
ਜਿਸ ਤਰ੍ਹਾਂ ਤੁਹਾਨੂੰ ਬਾਪੂ ਜੀ ਨੇ ਹੁਣੀ ਬਰੀਫ ਕੀਤਾ ਹੀ ਆ ਸਾਰਾ, ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਸਮਾਂ ਹੀ ਬਹੁਤ ਘੱਟ ਆ, ਤਕਰੀਬਨ ਇੱਕ ਸਾਲ ਰਹਿ ਗਿਆ ਜੇ ਰਲਾ ਮਿਲਾ ਕੇ ਦੇਖੀਏ ਪੰਜਾਬ ਦੀਆਂ ਚੋਣਾਂ ਨੂੰ, ਔਰ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ ਦੇ ਵਿੱਚ ਜਿਹੜੀ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੇ ਆ, ਉਹ ਆਪਣੇ ਪੱਧਰ ਤੇ ਜਿਵੇਂ ਬਾਪੂ ਜੀ ਨੇ ਕਿਹਾ ਵੀ ਤਿਆਰੀ ਕਰੇ।
ਅੱਛਾ ਲਵਲੀ ਜੀ, ਤੁਹਾਡੀ ਕਿੱਥੋਂ ਦੀਆਂ ਤਿਆਰੀਆਂ ਨੇ ਲੁਧਿਆਣੇ ਦੇ ਵਿੱਚ ਚੋਣ ਲੜਨ ਦੀ ਦੋ ਹਜ਼ਾਰ ਸਤਾਈ?
ਜਿੱਥੋਂ ਜਿੱਥੋਂ ਪਾਰਟੀ ਸਾਨੂੰ ਹੁਕਮ ਕਰੇਗੀ ਉੱਥੋਂ ਹੀ, ਅਸੀਂ ਤਾਂ ਪਾਰਟੀ ਦੇ ਸੇਵਾਦਾਰ ਹਾਂ, ਜਿੱਥੋਂ ਪਾਰਟੀ ਹੁਕਮ ਕਰੇਗੀ ਉੱਥੇ ਤਨਦੇਹੀ ਨਾਲ ਕੰਮ ਕਰਾਂਗੇ। Thank.